ਬੋਨੀ ਅਜਨਾਲਾ ਜਿਹੜੇ ਨੇ, ਡਾਕਟਰ ਰਤਨ ਸਿੰਘ ਅਜਨਾਲੇ ਦੇ ਬੇਟੇ, ਇਹ ਬਿਲੋਂਗ ਕਰਦੇ ਨੇ ਅਜਨਾਲੇ ਨੂੰ, ਔਰ ਅਜਨਾਲੇ ਦੇ ਵਿੱਚ ਈਸਾਈ ਵੋਟ ਕਾਫੀ ਹੈਗੀ ਹੈ।
ਜੀ। ਜੀ। ਜੀ ਜੀ ਜੀ।
ਈਸਾਈ ਵੋਟ ਉਸ ਇਲਾਕੇ ਵਿੱਚ ਕਾਫੀ ਹੈ। ਮੈਨੂੰ ਲੱਗਦਾ, ਮੈਂ ਫਿਰ ਉਸੇ ਗੱਲ ਤੇ ਆ ਰਿਹਾ ਕਿ ਇਹੋ ਜਿਹੇ ਬਿਆਨ ਜਿਹੜੇ ਨੇ ਰਾਜਨੀਤੀ ਤੋਂ ਪ੍ਰੇਰਿਤ ਹੋ ਕਰਕੇ ਕਿਸੇ ਇੱਕ ਫਿਰਕੇ ਨੂੰ, ਕਿਸੇ ਇੱਕ ਧਰਮ ਦੇ ਵੋਟਾਂ ਨੂੰ ਅਪੀਸ ਕਰਨ ਵਾਸਤੇ, ਖੁਸ਼ ਕਰਨ ਵਾਸਤੇ, ਉਹਨਾਂ ਦੇ ਦੀ ਵੋਟਾਂ ਨੂੰ ਕੈਪਚਰ ਕਰਨ ਵਾਸਤੇ ਇਹੋ ਜਿਹੇ ਬਿਆਨ ਲੋਕੀ ਦਾਗ ਦਿੰਦੇ ਨੇ। ਹੁਣ ਆਪਾਂ ਇਸ ਬਿਆਨ ਦਾ ਜੇਕਰ ਚੰਗੀ ਤਰੀਕੇ ਨਾਲ ਘੋਖ ਕਰੀਏ, ਸਵਾਲ ਪੈਦਾ ਇਹ ਉੱਠਦਾ ਹੈ ਕਿ ਬੋਨੀ ਸਾਹਿਬ ਨੂੰ, ਜਿਹੜੇ ਬੋਨੀ ਜੀ ਨੇ, ਉਹਨਾਂ ਨੂੰ ਇਹ ਅਧਿਕਾਰ ਕਿਹਨੇ ਦਿੱਤਾ ਤੇ ਉਹਨਾਂ ਕੋਲ ਕਿਹੜੀ Gauge ਹੈ, ਕਿਹੜੀ ਮੇਜਰਮੈਂਟ ਹੈ ਕਿ ਉਹ ਵੇਖਣ ਕਿ ਬਈ ਕਿਹੜਾ ਵੱਡਾ ਭਰਾ ਹੈ ਤੇ ਕਿਹੜਾ ਛੋਟਾ ਭਰਾ ਹੈ?
ਹੂੰ। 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 ਹੂੰ।
Who authorized him to talk like this?
ਹੂੰ। ਹੂੰ।
ਕਿਹੜੇ ਬੰਦੇ ਨੇ ਉਹਨੂੰ ਅਥਰਾਈਜ਼ ਕੀਤਾ ਕਿ ਤੂੰ ਇਹੋ ਜਿਹੇ ਕਮੈਂਟਸ ਪਾਸ ਕਰ ਬਾਈ?
ਹੂੰ। ਹੂੰ।
ਉਹਨਾਂ ਕੋਲ ਅਥਾਰਟੀ ਕਿੱਥੋਂ ਆਈ ਹੈ ਗੱਲਾਂ ਕਰਨ ਦੀ? ਨੰਬਰ ਇੱਕ, ਉਹਨਾਂ ਕੋਲ Gauge ਕਿਹੜੀ ਹੈ ਬਈ?
ਹੂੰ।
ਸਿਰਫ ਤੁਸੀਂ ਇਹ ਵੇਖੋਗੇ ਕਿ ਬਈ ਗੁਰੂ ਨਾਨਕ ਪਾਤਸ਼ਾਹ ਚੌਦਾਂ ਸੌ ਉਣਹੱਤਰ ਵਿੱਚ ਇਸ ਸੰਸਾਰ ਵਿੱਚ ਆਏ ਸਰੀਰਕ ਰੂਪ ਦੇ ਵਿੱਚ ਹੈ, ਕੀ ਇਹ ਬੇਸ ਹੈ?
ਹੂੰ। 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 ਹੂੰ।
ਨਹੀਂ। ਇਹੋ ਜਿਹੀਆਂ ਗੱਲਾਂ ਜਿਹੜੀਆਂ ਜਦ ਕੀਤੀਆਂ ਜਾਂਦੀਆਂ ਨੇ ਕਿ ਉਹ ਵੱਡਾ ਭਰਾ ਹੈ, ਉਹ ਛੋਟਾ ਭਰਾ ਹੈ, ਤੇ ਮੇਰਾ ਮਤਲਬ ਕਹਿਣ ਦਾ ਹੈ ਕਿ ਇਹ ਸਾਰੀਆਂ ਚੀਜ਼ਾਂ ਰਾਜਨੀਤੀ ਤੋਂ ਪ੍ਰੇਰਿਤ ਨੇ ਔਰ ਬੋਨੀ ਅਜਨਾਲਾ ਨੂੰ ਇਹੋ ਜਿਹੀ ਗੱਲਾਂ ਕਰਨ ਤੋਂ ਪਹਿਲਾਂ ਇਹ ਬਹੁਤ ਕੁਝ ਸੋਚਣਾ ਚਾਹੀਦਾ ਸੀਗਾ। ਉਹਨਾਂ ਦੀ ਉਮਰ, ਸਿਆਣੀ ਉਮਰ ਦੇ ਬੰਦੇ ਨੇ ਉਹ, ਉਹਨਾਂ ਨੂੰ ਸੋਚਣਾ ਚਾਹੀਦਾ ਸੀਗਾ ਕਿ ਮੈਂ ਕਹਿ ਕੀ ਰਿਹਾ। ਇੱਕ ਪਾਸੇ ਜਿਹੜਾ ਹੈ ਕਿ ਜਗਤ ਦਾ ਮਾਲਕ, ਠੀਕ ਹੈ, ਆਪ ਨਾਰਾਇਣ ਕਲਾਧਾਰ ਜਗ ਮੇ ਪਰਵਰਿਓ, ਇੱਕ ਪਾਸੇ ਅਸੀਂ ਇਹ ਕਹਿਣਾ ਹੈ, ਇੱਕ ਪਾਸੇ ਇਹ ਕਹਿਣਾ ਹੈਗਾ ਹੈ ਕਿ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ।
ਹੂੰ। ਜੀ। ਜੀ। ਹੂੰ ਹੂੰ।
ਹਾਂਜੀ, ਅਸੀਂ ਇਹ ਵੀ ਕਹਿਣਾ ਹੈਗਾ।
ਜੀ।
ਤੇ ਮੈਂ ਸਮਝਦਾ ਹਾਂ ਕਿ ਬੋਨੀ ਸਾਹਿਬ ਨੂੰ ਜਿਹੜਾ ਨਾ ਇਹਨਾਂ ਬਿਆਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਇਹ ਸਾਰੇ ਬਿਆਨ ਜਿਹੜੇ ਨੇ ਇਹ ਕਿਸੇ ਨਾ ਕਿਸੇ ਪ੍ਰਕਾਰ ਦੇ ਨਾਲ ਇੱਕ ਕ੍ਰਿਟਿਸਿਜ਼ਮ ਨੂੰ ਇਨਵਾਈਟ ਕਰਦੇ ਨੇ। ਉਹਨਾਂ ਨੇ ਅਗਰ ਈਸਾਈ ਭਾਈਚਾਰੇ ਦੀ ਵੋਟਾਂ ਲੈਣੀਆਂ ਨੇ ਤੇ ਧਰਮ ਨੂੰ ਆਧਾਰ ਬਣਾ ਕੇ ਗੱਲ ਨਾ ਕਰਨ, ਉਹ ਆਪਣੀ ਮੈਰਿਟਸ ਦੇ ਆਧਾਰ ਤੇ, ਆਪਣੀ ਇੰਡੀਵਿਜੂਅਲ ਮੈਰਿਟਸ ਦੇ ਉੱਤੇ ਉਹ ਜਿਹੜਾ ਹੈ ਜਾ ਕਰਕੇ ਉਹਨਾਂ ਕੋਲ ਵੋਟਾਂ ਮੰਗ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ ਹੋਏਗਾ।
ਜੀ।
ਉਹ ਬੇਸ਼ੱਕ ਜਾ ਕਰਕੇ ਇੰਡੀਵਿਜੂਅਲ ਆਪਣੀ ਮੈਰਿਟਸ ਦੇ ਆਧਾਰ ਤੇ ਜਾ ਕੇ ਈਸਾਈਆਂ ਦੀ ਵੋਟਾਂ ਮੰਗਣ, ਮੁਸਲਮਾਨਾਂ ਦੀ ਮੰਗਣ, ਹਿੰਦੂਆਂ ਦੀ ਮੰਗਣ, ਸਿੱਖਾਂ ਦੀ ਮੰਗਣ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਗੁਰੂ ਦੇ ਸਿਧਾਂਤ ਨੂੰ ਜਾਂ ਗੁਰੂ ਦੇ ਇਤਿਹਾਸ ਨੂੰ ਜਾਂ ਸਿੱਖ ਇਤਿਹਾਸ ਨੂੰ ਆਧਾਰ ਬਣਾ ਕਰਕੇ ਕੌਣ ਛੋਟਾ ਹੈ, ਕੌਣ ਵੱਡਾ ਹੈ, ਇਹ ਪੈਰਾਮੀਟਰਸ ਲੈ ਕਰਕੇ ਵੋਟਾਂ ਦੇ ਕੋਲ ਨਹੀਂ ਜਾਣਾ ਚਾਹੀਦਾ। ਮੈਂ ਸਮਝਦਾ ਕਿ ਇਸ ਚੀਜ਼ ਦੇ ਉੱਤੇ ਫਿਰ ਮੈਂ ਉਹ ਗੱਲ ਕਵਾਂਗਾ ਕਿ ਕੋਈ ਅੰਕੁਸ਼ ਲੱਗਣਾ ਚਾਹੀਦਾ ਹੈ, ਕੋਈ ਇਹ ਤੇ ਕੰਟਰੋਲ ਹੋਣਾ ਚਾਹੀਦਾ ਹੈ, ਕੋਈ ਮਰਿਆਦਾ ਫਿਕਸ ਹੋਣੀ ਚਾਹੀਦੀ ਹੈ।